ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਸਾਰੇ ਮੇਰੇ ਭੈਣ ਭਰਾ ਰਾਜੀ ਖੁਸ਼ੀ ਹੋਣਗੇ ਆਪੋ ਆਪਣੇ ਘਰੇ, ਤੇ ਮੈਂ ਵੀ ਠੀਕ ਠਾਕ ਹਾਂ ਜੀ। ਸਵੇਰੇ ਸਵੇਰੇ ਦੇਖ ਲਓ ਕਰਸੱਲੀਆਂ ਦਾ ਸਾਊਂਡ ਕਿੰਨਾ ਸੋਹਣਾ ਲੱਗ ਰਿਹਾ। ਸੱਤ ਕੁ ਵਜੇ ਦਾ ਟਾਈਮ ਹੈ ਜੀ। ਮੈਂ ਉੱਠ ਕੇ ਫਰੈਸ਼ ਹੋ ਚੁੱਕੀ ਹਾਂ। ਬੱਚੇ ਹਜੇ ਸੁੱਤੇ ਪਏ ਨੇ ਤੇ ਮੇਰੇ ਸਰਦਾਰ ਜੀ ਰਾਤੀ ਘਰ ਨਹੀਂ ਸੀਗੇ, ਉਹ ਗਏ ਹੋਏ ਨੇ ਕੱਲ੍ਹ ਦੇ ਬਾਗੜ। ਅੱਜ ਆ ਜਾਣਾ ਉਹਨਾਂ ਨੇ, ਦੁਪਹਿਰ ਤੱਕ ਕਹਿੰਦੇ ਸੀਗੇ ਕਿ ਵਾਪਸੀ ਆ ਜਾਵਾਂਗੇ। ਤੇ ਬਸ ਮੈਂ ਕਿਹਾ ਚਲੋ ਅੱਜ ਸਵੇਰੇ ਉੱਠ ਕੇ ਫਰੈਸ਼ ਹੋ ਕੇ ਜਨਾਬ ਜੀ ਦੀ, ਸਰਦਾਰ ਜੀ ਦੀ ਜੋ ਡਿਊਟੀ ਆ ਉਹ ਮੈਂ ਨਿਭਾ ਲੈਂਦੀ ਹਾਂ। ਸਰਦਾਰ ਜੀ ਉੱਠ ਕੇ ਸਵੇਰੇ ਜੋ ਪੂਜਾ ਕਰਦੇ ਨੇ ਆਪਣੀ ਮੋਰਨਿੰਗ ਦੀ, ਉਹ ਅੱਜ ਮੇਰੇ ਹਿੱਸੇ ਆਈ ਹੈ। ਮੈਂ ਮੋਰਨਿੰਗ ਦੀ ਪੂਜਾ ਲਈ ਮੈਂ ਕਿਹਾ ਚਲੋ ਫਰੈਸ਼ ਹੋ ਲੈਂਦੇ ਹਾਂ ਪਹਿਲਾਂ, ਫਿਰ ਪੂਜਾ ਕਰਦੇ ਹਾਂ, ਬੱਚਿਆਂ ਨੂੰ ਉਠਾਉਂਦੀ ਹਾਂ, ਫਿਰ ਬੱਚਿਆਂ ਨੂੰ ਸਾਢੇ ਅੱਠ ਵਜੇ ਟਿਊਸ਼ਨ ਜਾਣਾ। ਤੇ ਬਣਾਵਾਂਗੇ ਆਪਾਂ ਬ੍ਰੇਕਫਾਸਟ ਦੇ ਵਿੱਚ ਅੱਜ ਆਲੂ ਦੇ ਪਰਾਂਠੇ, ਜੋ ਕਿ ਬੱਚੇ ਤੁਹਾਨੂੰ ਪਤਾ ਹੀ ਹੈ ਕਿ ਹਰ ਸੈਟਰਡੇ ਸੰਡੇ ਪਰਾਂਠੇ ਹੀ ਭਾਲਦੇ ਨੇ। ਆਲੂ ਦੇ ਪਰਾਂਠੇ ਖਾਣੇ ਨੇ ਬੱਚਿਆਂ ਨੇ। ਆਲੂ ਮੈਂ ਉਬਾਲਣ ਲਈ ਰੱਖ ਦਿੰਦੀ ਹਾਂ, ਨਾਲ ਪੂਜਾ ਕਰ ਲੈਂਦੇ ਆ ਡਨ ਆਪਣੀ।
ਆਲੂ ਮੈਂ ਉਬਾਲ ਲਏ ਸੀਗੇ ਕਿਉਂਕਿ ਫਿਰ ਬੱਚੇ ਕਿਧਰੇ ਲੇਟ ਨਾ ਹੋ ਜਾਣ, ਤਾਂ ਕਰਕੇ ਤੁਹਾਨੂੰ ਕੁਝ ਨਹੀਂ ਦਿਖਾਇਆ ਹੈਗਾ। ਆਲੂ ਉਬਾਲ ਕੇ ਮਸਾਲੇ ਵਗੈਰਾ ਸਾਰਾ ਕੁਛ ਐਡ ਕਰ ਲਏ ਨੇ। ਆਟਾ ਵੀ ਦਸ ਮਿੰਟ ਪਹਿਲਾਂ ਹੀ ਗੁੰਨਿਆ ਸੀਗਾ ਮੈਂ। ਦਸ ਮਿੰਟ ਦੀ ਆਟੇ ਨੂੰ ਰੈਸਟ ਵੀ ਮਿਲ ਚੁੱਕੀ ਹੈ ਤੇ ਆਪਾਂ ਹੁਣ ਪਰਾਂਠੇ ਬਣਾਉਣ ਲੱਗਦੇ ਹਾਂ। ਤਵਾ ਮੈਂ ਰੱਖ ਲਿਆ ਤੇ ਹੁਣ ਫਟਾਫਟ ਪਰਾਂਠੇ ਬਣਾਉਂਦੇ ਹਾਂ। ਪਰਾਂਠੇ ਬਣਾਉਣ ਦੀ ਸਾਰੀ ਤਿਆਰੀ ਕੀਤੀ ਆ, ਫਿਰ ਤੁਹਾਨੂੰ ਮਿਲੀ ਆਂ ਮੈਂ। ਮੈਨੂੰ ਪਤਾ ਕੀ ਸੀਗਾ, ਮੈਂ ਕਿਹਾ ਬੱਚੇ ਨਾ ਲੇਟ ਹੋ ਜਾਣ ਟਿਊਸ਼ਨ ਜਾਣ ਤੋਂ, ਕਿਉਂਕਿ ਇਹਨਾਂ ਦੇ ਪਾਪਾ ਵੀ ਹੈ ਨਹੀਂ ਅੱਜ, ਆਪਣੇ ਦਾਦੂ ਨਾਲ ਜਾਣਗੇ, ਡੈਡੀ ਜੀ ਛੱਡ ਕੇ ਆਉਣਗੇ ਬੱਚਿਆਂ ਨੂੰ। ਫਿਰ ਇਹ ਜਦ ਘਰੇ ਹੁੰਦੇ ਨੇ ਫਿਰ ਤਾਂ ਪੰਜ ਚਾਰ ਮਿੰਟ ਉੱਪਰ ਨੀਚੇ ਹੋ ਜਾਣ ਕੋਈ ਗੱਲ ਨਹੀਂ, ਵੀ ਚੱਲ ਮੈਨੇਜ ਕਰ ਲੈਂਦੇ ਨੇ। ਡੈਡੀ ਜੀ ਨੇ ਆਉਣਾ ਦੂਜੇ ਘਰ ਤੋਂ, ਇਸ ਲਈ ਮੈਨੂੰ ਇਹ ਕਾਹਲੀ ਹੋ ਰਹੀ ਸੀਗੀ ਵੀ ਬਸ ਉਹਨਾਂ ਨੂੰ ਵੇਟ ਨਾ ਕਰਨੀ ਪਵੇ, ਜਦੋਂ ਵੀ ਡੈਡੀ ਜੀ ਆਉਣ ਤਾਂ ਬੱਚੇ ਰੈਡੀ ਹੋਣ। ਅਤੇ ਸਵੇਰੇ ਬੱਚੇ ਉੱਠਣ ਦੇ ਟਾਈਮ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਟਾਈਮ ਲਗਾਉਂਦੇ ਨੇ। ਕਾਫੀ ਵਾਰ ਤਾਂ ਬੱਚਿਆਂ ਨੂੰ ਉਠਾਉਣਾ ਪੈਂਦਾ ਤਾਂ ਜਾ ਕੇ ਉੱਠਦੇ ਨੇ। ਕੁਝ ਰਾਤੀ ਆਪਾਂ ਸੋਏ ਬਹੁਤ ਲੇਟ ਸੀਗੇ, ਇਕੱਲਿਆਂ ਨੂੰ ਪਿੱਛੋਂ ਨੀਂਦ ਬਹੁਤ ਘੱਟ ਆਉਂਦੀ ਹੈ। ਦੇਖੋ ਨਾ ਵੀ ਜਦੋਂ ਵੀ ਘਰੇ ਹਸਬੈਂਡ ਹੁੰਦੇ ਨੇ ਤਾਂ ਆਪਾਂ ਇੱਕ ਸਕੂਨ ਦੀ ਨੀਂਦ ਸੌਂਦੀਆਂ ਲੇਡੀਜ਼ ਬੇਪਰਵਾਹ ਹੋ ਕੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਹਾਂ ਘਰ ਦੇ ਵਿੱਚ ਜੈਂਟਸ ਹੈਗੇ ਨੇ ਅਤੇ ਆਪਾਂ ਉਹਨਾਂ ਦੇ ਸਿਰ 'ਤੇ ਨਾ ਇੰਨੀ ਟੈਨਸ਼ਨ ਫਰੀ ਹੋ ਕੇ ਨੀਂਦ ਲੈਂਦੀਆਂ। ਪਰ ਜਦੋਂ ਕਦੀ ਸਰਦਾਰ ਜੀ ਘਰ ਨਹੀਂ ਹੁੰਦੇ ਤਾਂ ਪਿੱਛੋਂ ਮੈਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਜ਼ਿੰਮੇਵਾਰੀ ਡਬਲ ਹੋ ਜਾਂਦੀ ਹੈ ਸਿਰ 'ਤੇ। ਅਤੇ ਇਸ ਲਈ ਬਸ ਰਾਤ ਨੀਂਦ ਇੰਨੀ ਆਈ ਨਹੀਂ, ਸਵੇਰੇ ਉੱਠਣ ਵੇਲੇ ਵੀ ਇੰਨੀ ਘੋਲ ਆ ਰਹੀ ਸੀਗੀ। ਸਵੇਰ ਦੀ ਪੂਜਾ ਉਂਝ ਸਰਦਾਰ ਜੀ ਕਰਦੇ ਨੇ, ਮੈਂ ਫੇਰ ਵੀ ਸੰਡੇ ਵਾਲੇ ਦਿਨ ਲੇਟ ਉੱਠ ਜਾਂਦੀ ਹਾਂ, ਵੀ ਸਰਦਾਰ ਜੀ ਫਰੈਸ਼ ਵਗੈਰਾ ਹੋ ਲੈਂਦੇ ਨੇ ਫੇਰ ਹੀ ਉੱਠਦੀ ਹਾਂ।
ਕਿਉਂਕਿ ਇਹ ਵੀ ਨਹੀਂ ਉਠਾਉਂਦੇ ਸੰਡੇ ਵਾਲੇ ਦਿਨ, ਇਹਨਾਂ ਨੂੰ ਪਤਾ ਕਿ ਵੀ ਇੱਕ ਦਿਨ ਹੀ ਹੁੰਦਾ ਲੇਟ ਉੱਠਣ ਦਾ, ਬਾਕੀ ਤਾਂ ਚਲੋ ਬੱਚੇ ਸਕੂਲ ਭੇਜਣੇ ਹੁੰਦੇ ਨੇ, ਆਪਾਂ ਜਲਦੀ ਉੱਠਦੇ ਹਾਂ। ਅੱਜ ਦੇਖੋ ਮੇਰਾ ਸੰਡੇ ਵੀ ਇੱਦਾਂ ਹੀ ਨਿਕਲ ਗਿਆ, ਜਲਦੀ ਉੱਠਣਾ ਪੈ ਗਿਆ ਮੈਨੂੰ ਅਤੇ ਫਿਰ ਬੱਚਿਆਂ ਨੂੰ ਕਾਫੀ ਵਾਰੀ ਆਵਾਜ਼ਾਂ ਮਾਰ ਮਾਰ ਕੇ ਮਾਰ ਮਾਰ ਕੇ ਉਠਾਇਆ, ਫਿਰ ਬੱਚੇ ਫਰੈਸ਼ ਹੋਏ ਅਤੇ ਹੁਣ ਪਰਾਂਠੇ ਖਾਣਗੇ। ਆ ਜਾਓ ਤੁਸੀਂ ਵੀ ਖਾ ਲਿਓ ਜੀ, ਜਿਨ੍ਹਾਂ ਦੇ ਵੀ ਪਰਾਂਠੇ ਫੇਵਰੇਟ ਨੇ। ਅਤੇ ਅੱਜ ਮੈਂ ਕੀਤੀ ਸੀਗੀ ਲਾਈਵ, ਜਿਸ ਦਿਨ ਦਾ ਇਹ ਵਲੋਗ ਹੈ ਉਸੇ ਦਿਨ ਲਾਈਵ ਕੀਤੀ ਸੀਗੀ। ਐਡੀਟਿੰਗ ਕਰ ਰਹੀ ਹਾਂ ਮੈਂ ਬਾਅਦ ਦੇ ਵਿੱਚ। ਮੇਰੇ ਭੈਣ ਭਰਾ ਨਿਊ ਜੁੜੇ ਨੇ ਜੋ ਮੇਰੇ ਨਾਲ, ਮੈਂ ਉਹਨਾਂ ਨੂੰ ਦਿਲੋਂ thanks ਕਹਿੰਦੀ ਹਾਂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੋ ਮੈਨੂੰ ਲਾਈਵ ਦੇ ਵਿੱਚ ਇੰਨਾ ਸਪੋਰਟ ਕੀਤਾ ਤੁਸੀਂ, ਅਤੇ ਉਮੀਦ ਹੈ ਤੁਸੀਂ ਸਾਰੇ ਜਣੇ ਮੈਨੂੰ ਇੱਦਾਂ ਹੀ ਸਪੋਰਟ ਕਰਦੇ ਰਹੋਗੇ। ਆ ਦੇਖੋ, ਆ ਪਰਾਂਠਾ ਬਣ ਚੁ ਪਹਿਲਾ ਪਰਾਂਠਾ ਸੀਗਾ ਇਹ, ਤੁਹਾਨੂੰ ਦਿਖਾ ਰਹੀ ਸੀਗੀ। ਪਰਾਂਠੇ ਨਾ ਮੈਂ ਕਾਫੀ ਵੱਡੇ ਵੱਡੇ ਬਣਾਉਂਦੀ ਹਾਂ, ਪਤਲੇ ਪਤਲੇ ਪਰਾਂਠੇ ਅਤੇ ਕਾਫੀ ਸਾਈਜ਼ ਦੇ ਵਿੱਚ ਵੱਡੇ ਹੋਣ, ਖਾਣ ਨੂੰ ਟੇਸਟੀ ਲੱਗਦੇ ਨੇ। ਜਿਹੜੇ ਛੋਟੇ ਛੋਟੇ ਜਿਹੇ ਪਰਾਂਠੇ ਹੁੰਦੇ ਨੇ ਨਾ, ਉਹ ਵਧੀਆ ਨਹੀਂ ਲੱਗਦੇ ਇੰਨੇ ਖਾਣ ਨੂੰ, ਅਤੇ ਬੱਚੇ ਤਾਂ ਇੱਕ ਇੱਕ ਪਰਾਂਠੇ ਦੇ ਵਿੱਚ ਹੀ ਰੱਜ ਜਾਂਦੇ ਨੇ। ਮੈਂ ਗਿਣ ਕੇ ਨਾ ਸਵੇਰ ਦੇ ਟਾਈਮ ਚਾਰ ਪਰਾਂਠੇ ਬਣਾਏ ਸੀਗੇ, ਜੋ ਕਿ ਦੋ ਬੱਚਿਆਂ ਨੇ ਖਾਧੇ, ਦੋ ਮੈਂ ਆਪਣੇ ਲਈ ਬਣਾ ਲਏ। ਮੈਂ ਉਹੀ ਸਿੰਪਲ ਰੋਟੀ ਹੀ ਬਣਾਈ ਸੀਗੀ, ਘੀ ਨਹੀਂ ਮੈਂ ਲਗਾਉਂਦੀ ਹੈਗੀ, ਇੱਦਾਂ ਹੀ ਚੋਪੜ ਕੇ ਖਾਂਦੀ ਹਾਂ ਮੈਂ ਰੋਟੀ। ਕਦੀ ਵੀ ਘੀ ਵਾਲਾ ਪਰਾਂਠਾ ਨਹੀਂ ਮੈਂ ਖਾਂਦੀ, ਕਦੀ ਸੌ ਦਿਨਾਂ ਦੇ ਵਿੱਚ ਇੱਕ ਦਿਨ ਜਾਂ ਦੋ ਦਿਨ ਹੋਇਆ ਵੀ ਮੇਰਾ ਦਿਲ ਕਰ ਜਾਂਦਾ ਪਰਾਂਠਾ ਖਾਣ ਨੂੰ। ਇੱਧਰ ਦੇਖੋ ਆਪਣਾ ਦਹੀਂ ਮੈਂ ਪਾ ਲਈ ਹੈ ਅਤੇ ਨਾਲ ਹੈਗੀ ਆ ਆਪਣਾ ਉਹੀ ਸਿੰਪਲ ਆਲੂ ਵਾਲੀ ਰੋਟੀ। ਲੱਗਦੀ ਤਾਂ ਟੇਸਟੀ ਹੈ ਖਾਣ ਨੂੰ, ਜੇ ਆਪਾਂ ਖਾਣ ਲੱਗ ਜਾਂਦੇ ਆ ਤਾਂ ਉਹੀ ਆਦਤ ਪੈ ਜਾਂਦੀ ਆ ਜੀ। ਬਾਕੀ ਪਰਾਂਠੇ ਵਗੈਰਾ ਖਾਧੇ ਹੋਏ ਖਰਾਬ ਵੀ ਕਰਦੇ ਨੇ। ਅੱਜ ਤੁਸੀਂ ਵੀ ਖਾਓ ਮੇਰੇ ਨਾਲ ਖਾਣਾ। ਖਾਣਾ ਖਾਣ ਤੋਂ ਬਾਅਦ ਸਭ ਤੋਂ ਪਹਿਲਾਂ ਕੰਮ ਮੈਂ ਇਹ ਕਰ ਰਹੀ ਹਾਂ ਕਿ ਕੰਮ ਪੋਚਿਆਂ ਦਾ, ਝਾੜੂ ਪੋਚੇ ਸਾਫ਼ ਸਫਾਈ ਦਾ ਕੰਮ ਪਹਿਲਾਂ ਕੀਤਾ। ਮੈਂ ਅੱਜ ਕਿਚਨ ਦੇ ਕੰਮ ਛੱਡ ਦਿੱਤੇ ਨੇ ਕਿਉਂਕਿ ਅੱਜ ਹੈਲਪਰ ਭੈਣ ਨੇ ਆਉਣਾ ਨਹੀਂ ਸੀਗਾ, ਸੋ ਇਸ ਲਈ ਪਹਿਲੇ ਮੈਂ ਕਿਹਾ ਵਿਹੜੇ ਦੇ ਵਿੱਚ ਫਿਰ ਧੁੱਪ ਆ ਜਾਂਦੀ ਹੈ, ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਮੈਂ ਪੋਚੇ ਲਗਾ ਦਿੰਦੀ ਹਾਂ ਅਤੇ ਕਿਚਨ ਦੇ ਵਿੱਚ ਜਾਵਾਂਗੀ ਅੱਜ ਬਾਅਦ ਦੇ ਵਿੱਚ। ਅੱਗੇ ਮੈਂ ਕਿਚਨ ਦੇ ਕੰਮ ਪਹਿਲਾਂ ਨਿਬੇੜ ਲੈਂਦੀ ਹਾਂ ਅਤੇ ਸਾਡੇ ਝਾੜੂ ਪੋਚੇ ਬਾਅਦ ਦੇ ਵਿੱਚ ਲੱਗਦੇ ਨੇ। ਅੱਜ ਪਤਾ ਕੀ ਹੈ, ਕਿਚਨ ਦੇ ਵਿੱਚ ਪਿਆ ਏ ਆਟਾ, ਆਟਾ ਪਾਉਣਾ ਏ ਢੋਲੀ ਦੇ ਵਿੱਚ। ਕੁਝ ਪਰਾਂਠਿਆਂ ਦਾ ਗਾਹ ਤੁਹਾਨੂੰ ਪਤਾ ਹੀ ਹੈ, ਸੈਲਫ 'ਤੇ ਬਹੁਤ ਬੁਰਾ ਹਾਲ ਹੋਇਆ ਪਿਆ ਏ। ਮੈਂ ਕਿਹਾ ਆਰਾਮ ਨਾਲ ਕਿਚਨ ਨੂੰ ਸਾਫ਼ ਕਰਾਂਗੀ, ਇਹ ਪੋਚਿਆਂ ਦਾ ਕੰਮ ਪਹਿਲਾਂ ਮੈਂ ਨਿਬੇੜ ਲੈਂਦੀ ਹਾਂ। ਉਂਝ ਦੇਖੋ ਹੈਲਪਰ ਭੈਣ ਆ ਕੇ ਝਾੜੂ ਪੋਚੇ ਕਰ ਜਾਂਦੀ ਹੈ, ਪਤਾ ਨਹੀਂ ਲੱਗਦਾ। ਅੱਜ ਥੋੜ੍ਹਾ ਜਿਹਾ ਕਾਫੀ ਦਿਨਾਂ ਬਾਅਦ ਝਾੜੂ ਪੋਚੇ ਕਰ ਰਹੀ ਹਾਂ ਤਾਂ ਪਤਾ ਵੀ ਲੱਗ ਰਿਹਾ ਵੀ ਝਾੜੂ ਪੋਚੇ ਹੁੰਦੇ ਕੀ ਨੇ। ਪਰ ਆਪਣੇ ਘਰ ਦੇ ਕੰਮ ਨੇ ਹੈ ਨਾ, ਵੀ ਇਹ ਨਹੀਂ ਹੁੰਦਾ ਹੈਗਾ ਵੀ ਇੱਕ ਦਿਨ ਚਲੋ ਹੈਲਪਰ ਭੈਣ ਨਹੀਂ ਆਈ, ਆਪਾਂ ਝਾੜੂ ਪੋਚੇ ਛੱਡ ਦਈਏ, ਚੰਗੇ ਨਹੀਂ ਲੱਗਦੇ ਹੈਗੇ ਝਾੜੂ ਪੋਚੇ ਬਗੈਰ ਘਰ। ਸਾਫ਼ ਸਫਾਈ ਬਹੁਤ ਜ਼ਰੂਰੀ ਹੈ ਘਰ ਦੇ ਵਿੱਚ। ਅਤੇ ਉਂਝ ਵੀ ਨਾ ਸਾਡੇ ਗਲੀਆਂ ਦੇ ਵਿੱਚ ਇੰਨਾ ਚਿੱਕੜ ਹੀ ਚਿੱਕੜ ਹੋਇਆ ਪਿਆ, ਪੈਰਾਂ ਦੇ ਨਾਲ, ਸਾਈਕਲਾਂ ਦੇ ਨਾਲ, ਬੱਚਿਆਂ ਦੀ ਵਿਹੜੇ ਦੇ ਵਿੱਚ ਮਿੱਟੀ ਹੀ ਮਿੱਟੀ ਆਉਂਦੀ ਹੈ। ਕਿੱਲੋ ਮਿੱਟੀ ਤਾਂ ਡੇਲੀ ਵਿਹੜੇ ਦੇ ਵਿੱਚੋਂ ਨਿਕਲਦੀ ਹੈ। ਹੁਣ ਤੁਸੀਂ ਆਪ ਐਸਟੀਮੇਟ ਲਗਾ ਸਕਦੇ ਹੋ ਕਿ ਕਿੰਨੀ ਮਿੱਟੀ ਹੈ ਸਾਡੀ ਗਲੀਆਂ ਦੇ ਵਿੱਚ। ਬਹੁਤ ਬੁਰਾ ਹਾਲ ਹੋਇਆ ਪਿਆ ਅੱਜ ਕੱਲ੍ਹ ਤਾਂ।
ਇੱਕ ਵੀ ਦਿਨ ਇੱਦਾਂ ਨਹੀਂ ਨਿਕਲਦਾ ਹੈਗਾ ਕਿ ਆਪਾਂ ਹੈ ਨਾ ਝਾੜੂ ਪੋਚੇ ਮਿਸ ਕਰ ਦਈਏ, ਕਿਉਂਕਿ ਮਿੱਟੀ ਘੱਟਾ ਇੰਨਾ ਹੁੰਦਾ ਸਾਡੀ ਗਲੀਆਂ ਦੇ ਵਿੱਚ। ਇੱਥੇ ਮੈਂ ਪੋਚੇ ਲਗਾਉਣ ਤੋਂ ਬਾਅਦ ਪੀਣ ਲੱਗੀ ਹਾਂ ਚਾਹ ਬਣਾ ਕੇ, ਦੁੱਧ ਦੇ ਵਿੱਚ ਪੱਤੀ ਪਾਈ ਹੈ। ਉਂਝ ਤਾਂ ਮੈਂ ਚਾਹ ਛੱਡੀ ਹੋਈ ਹੈ, ਨਹੀਂ ਮੈਂ ਪੀਂਦੀ ਸੀਗੀ, ਪਰ ਹੁਣ ਨਾ ਪਿਛਲੇ ਦੋ ਤਿੰਨ ਦਿਨਾਂ ਤੋਂ ਮੇਰਾ ਇੰਨਾ ਦਿਲ ਕਰ ਰਿਹਾ ਚਾਹ ਪੀਣ ਨੂੰ। ਦੋ ਤਿੰਨ ਦਿਨ ਮੈਂ ਨਾ ਕੰਟਰੋਲ ਕੀਤਾ, ਪਰ ਇਸ ਟਾਈਮ ਮੇਰੇ ਕੋਲੋਂ ਕੰਟਰੋਲ ਨਹੀਂ ਹੋ ਰਿਹਾ ਸੀਗਾ। ਸੋ ਮੈਂ ਦੁੱਧ ਦੇ ਵਿੱਚ ਪੱਤੀ ਪਾ ਲਈ, ਮੈਂ ਅਤੇ ਅਰਮਾਨ ਪੀਵਾਂਗੇ। ਅਰਮਾਨ ਟਿਊਸ਼ਨ ਤੋਂ ਆ ਚੁੱਕਿਆ ਸੀਗਾ ਇਸ ਟਾਈਮ। ਇੱਥੇ ਆਪਾਂ ਢੋਲੀ ਖਾਲੀ ਕਰਨ ਲੱਗ ਗਏ ਸੀਗੇ। ਆਟਾ ਪਾਉਣਾ ਮੈਂ ਢੋਲੀ ਦੇ ਵਿੱਚ, ਥੋੜ੍ਹਾ ਜਿਹਾ ਆਟਾ ਮੇਰੇ ਕੋਲੋਂ ਖਿੰਡ ਵੀ ਗਿਆ ਦੇਖੋ। ਅਤੇ ਇਹ ਕੰਮ ਨਾ ਸਭ ਤੋਂ ਔਖਾ, ਥੈਲਾ ਇੰਨਾ ਭਰਿਆ ਹੋਇਆ ਹੁੰਦਾ ਨਾ, ਇਕੱਲਾ ਬੰਦਾ ਚੱਕ ਨਹੀਂ ਸਕਦਾ। ਜੇ ਮੈਂ ਚੱਕ ਵੀ ਲੈਂਦੀ ਹੈ ਨਾ, ਸੱਚ ਦੱਸਾਂ ਮੈਂ, ਮੈਨੂੰ ਨਾ ਇੱਕ ਹਫ਼ਤਾ ਪੇਨ ਇੰਨੀ ਜ਼ਿਆਦਾ ਰਹਿੰਦੀ ਹੈ ਨਾ ਪੇਟ ਦੇ ਵਿੱਚ, ਬੁਰਾ ਹਾਲ ਹੋ ਜਾਂਦਾ, ਧਰਨ ਪੈ ਜਾਂਦੀ ਹੈ ਜ਼ਿਆਦਾ ਵਜ਼ਨ ਚੱਕ ਲੈਂਦੀ ਹਾਂ ਜਾਂ ਫਿਰ। ਇਸ ਲਈ ਥੋੜ੍ਹਾ ਥੋੜ੍ਹਾ ਪਹਿਲਾਂ ਮੈਂ ਕੱਢਿਆ ਹੈ ਨਾ ਆਟਾ, ਅਤੇ ਉਸ ਤੋਂ ਬਾਅਦ ਫਿਰ ਥੈਲਾ ਚੁੱਕ ਕੇ ਪਾ ਦਾਂਗੇ। ਥੋੜ੍ਹਾ ਥੋੜ੍ਹਾ ਜਿਹਾ ਆਟਾ ਕੱਢਣਾ ਵੀ ਨਾ ਇੱਦਾਂ ਖੇਲ ਵਾਲਾ ਕੰਮ ਲੱਗਦਾ ਮੈਨੂੰ। ਘੱਟ ਮੈਂ ਵੀ ਨਹੀਂ ਹੈਗੀ, ਮੈਂ ਇੱਕਦਮ ਥੈਲਾ ਚੱਕ ਕੇ ਮਾਰਦੀ ਹਾਂ ਢੋਲੀ ਦੇ ਵਿੱਚ। ਥੋੜ੍ਹਾ ਜਿਹਾ ਹੀ ਕੱਢਿਆ ਸੀਗਾ ਆਟਾ, ਅਤੇ ਉਸ ਤੋਂ ਬਾਅਦ ਫਿਰ ਮੇਰਾ ਦਿਲ ਕੀਤਾ, ਮੈਂ ਕਿਹਾ ਚਲੋ ਆਪਾਂ ਇਹਨੂੰ ਹੁਣ ਚੱਕ ਹੀ ਲੈਂਦੇ ਹਾਂ, ਕਿਉਂਕਿ ਬਹੁਤ ਬੋਰਿੰਗ ਜਿਹਾ ਕੰਮ ਹੁੰਦਾ ਇਹ ਵੀ। ਅਤੇ ਇੱਥੇ ਆਪਾਂ ਆਟਾ ਦੇਖੋ ਚੱਕ ਕੇ ਪਾ ਦਿੱਤਾ ਸਾਰਾ। ਬੜਾ ਮਤਲਬ ਸਕੂਨ ਜਿਹਾ ਮਿਲਦਾ ਜਿਸ ਦਿਨ ਆਟਾ ਢੋਲੀ ਦੇ ਵਿੱਚ ਪੈ ਜਾਂਦਾ। ਬਾਹਰ ਪਿਆ ਵੀ ਨਾ ਥੈਲਾ ਭੈੜਾ ਲੱਗਦਾ ਰਹਿੰਦਾ। ਬਸ ਮੈਂ ਸਰਦਾਰ ਜੀ ਨੂੰ ਦੇਖਦੀ ਰਹਿੰਦੀ ਹਾਂ ਵੀ ਕਾਸ਼ ਇਹਨਾਂ ਨੂੰ ਥੋੜ੍ਹਾ ਬਹੁਤਾ ਤਰਸ ਆ ਜੇ ਮੇਰੇ 'ਤੇ, ਵੀ ਇੱਕ ਥੈਲਾ ਹੀ ਚੱਕ ਕੇ ਪਾਉਣਾ ਹੁੰਦਾ ਹੈ ਨਾ ਢੋਲੀ ਦੇ ਵਿੱਚ। ਪਰ ਨਹੀਂ, ਅਫਸੋਸ ਕਿ ਨਹੀਂ, ਇਹਨਾਂ ਨੂੰ ਇੰਨਾ ਟਾਈਮ ਹੁੰਦਾ ਹੀ ਨਹੀਂ ਹੈਗਾ ਕਿ ਇੱਕ ਇਹ ਥੈਲਾ ਹੀ ਚੱਕ ਕੇ ਪਾ ਦੇਣ ਢੋਲੀ ਦੇ ਵਿੱਚ। ਇੱਥੇ ਅਰਮਾਨ ਭੱਜਿਆ ਭੱਜਿਆ ਜਾ ਰਿਹਾ ਸੀਗਾ ਕੈਮਰਾ ਔਨ ਕਰਕੇ, ਕਹਿੰਦਾ ਮੰਮਾ ਮੈਂ ਹੈਲੀਕਾਪਟਰ ਦਿਖਾਣਾ। ਇਹ ਹੈਲੀਕਾਪਟਰ ਲੈਂਡ ਹੋ ਰਿਹਾ ਸੀਗਾ। ਆਪਣੇ ਘਰ ਦੀ ਬੈਕ ਸਾਈਡ 'ਚ ਉਹ ਹੈਗਾ ਹੈ ਸਟੇਡੀਅਮ ਹੈ ਨਾ, ਮੈਂ ਤੁਹਾਨੂੰ ਕਾਫੀ ਵਾਰ ਦਿਖਾਇਆ। ਇੱਥੇ ਦੇਖੋ ਮੰਜੇ ਦੇ ਨੀਚੇ ਵੀ ਕੈਮਰਾ ਪਤਾ ਨਹੀਂ ਕਿੱਦਾਂ ਗਿਆ, ਮੰਜਾ ਵੀ ਪੁੱਠਾ ਦਿਖ ਰਿਹਾ ਸੀਗਾ। ਇਹ ਦੇਖੋ ਇਹ ਹੈਲੀਕਾਪਟਰ ਘੁੰਮਦਾ ਪਿਆ ਸੀਗਾ, ਲੈਂਡ ਹੁੰਦਾ ਪਿਆ ਹੁਣ। ਅਤੇ ਕਹਿੰਦਾ ਮੰਮਾ ਮੈਂ ਕੈਪਚਰ ਕਰਨਾ ਉਹਨੂੰ ਲੈਂਡ ਹੁੰਦਾ। ਮੈਂ ਕਿਹਾ ਚੱਲ ਜਾ ਤੂੰ ਭੱਜ ਜਾ, ਮੈਂ ਨਹੀਂ ਇੰਨੀ ਸਪੀਡ ਦੇ ਵਿੱਚ ਆ ਸਕਦੀ ਹੈਗੀ। ਆਹ ਦੇਖੋ ਇਹ ਹੈਲੀਕਾਪਟਰ ਇੱਥੇ ਉਤਰਿਆ ਸੀਗਾ। ਕਾਫੀ ਵਾਰ ਆਉਂਦੇ ਨੇ ਨਾ ਇੱਦਾਂ ਹੈਲੀਕਾਪਟਰ ਇੱਥੇ, ਤਾਂ ਬੱਚੇ ਫਿਰ ਭੱਜ ਕੇ ਚੜ੍ਹ ਜਾਂਦੇ ਨੇ ਛੱਤ 'ਤੇ। ਪਿੱਛੇ ਪਿੱਛੇ ਫਿਰ ਮੈਂ ਵੀ ਚਲੀ ਗਈ ਸੀਗੀ।
ਬਿਊਟੀਫੁਲ ਵਿਊ ਦਿਖਾਉਂਦੀ ਹਾਂ ਤੁਹਾਨੂੰ, ਦੇਖ ਲਓ ਫਲਾਵਰ ਕਿੰਨੇ ਸੋਹਣੇ ਲੱਗ ਰਹੇ ਆ ਖਿੜੇ ਹੋਏ। ਤੇ ਇੱਧਰ ਵੀ ਦੇਖੋ ਫਲਾਵਰ ਖਿੜ ਕੇ।
ਫੋਨ ਦੇ ਵਿੱਚ ਨਾ ਸਹੀ ਕਲਰ ਸਮਝ ਨਹੀਂ ਆ ਰਿਹਾ ਹੈਗਾ ਕਿ ਫਲਾਵਰ ਕਿਹੜੇ ਕਲਰ ਦੇ ਨੇ। ਉਹ ਉੱਥੇ ਉਹ ਖਿੜੇ ਹੋਏ ਨੇ, ਉਹ ਖਿੜੇ ਹੋਏ ਨੇ, ਦੇਖ ਲਓ। ਇੱਧਰ ਉਹ ਹੋ ਗਏ, ਇਹ ਸਾਰੇ ਫਲਾਵਰ ਖਿੜੇ ਹੋਏ ਇੰਨੇ ਸੋਹਣੇ ਲੱਗਦੇ ਨੇ। ਜੇ ਇੱਥੇ ਆ ਕੇ ਖੜ੍ਹ ਜਾਂਦੇ ਆ ਨਾ, ਦਿਲ ਨਹੀਂ ਕਰਦਾ ਕਿ ਇੱਥੋਂ ਜਾਈਏ ਆਪਾਂ।
ਕੰਮ ਕਾਰ ਹੋਰ ਸਾਰੇ ਫਿਨਿਸ਼ ਹੋ ਗਏ ਸੀਗੇ, ਲਾਸਟ ਦੇ ਵਿੱਚ ਆ ਗਈ ਹੈ ਹੁਣ ਕੱਪੜੇ ਵਾਸ਼ ਕਰਨ ਦੀ ਵਾਰੀ। ਕੱਪੜੇ ਸਾਰੇ ਧੋਏ ਗਏ ਸੀਗੇ, ਬਸ ਪਾਣੀ ਦੇ ਵਿੱਚ ਕਝੱਲ ਕੇ ਡਰਾਈ ਕਰਨੇ ਸੀਗੇ ਕੱਪੜੇ। ਨਾ ਮੈਂ ਜਦੋਂ ਮਸ਼ੀਨ ਲਗਾਉਂਦੀ ਹਾਂ, ਮਸ਼ੀਨ 'ਚੋਂ ਕੱਢ ਕੱਢ ਕੇ ਗੇੜੇ ਦੇ ਲੈਂਦੀ ਹਾਂ ਕੱਪੜਿਆਂ ਨੂੰ ਅਤੇ ਫਿਰ ਬਾਅਦ ਦੇ ਵਿੱਚ ਸਾਰੇ ਕੱਪੜੇ ਇਕੱਠੇ ਹੀ ਡਰਾਈ ਕਰਦੀ ਹਾਂ। ਇਹ ਲਾਸਟ ਗੇੜੇ ਦੇ ਕੱਪੜੇ ਸੀਗੇ, ਦੋ ਬੈੱਡ ਸ਼ੀਟ ਪਿੱਲੋ ਸੀਗੇ ਅਤੇ ਇੱਕ ਮੇਰਾ ਇਹ ਕੋਟਨ ਦਾ ਦੁਪੱਟਾ ਸੀਗਾ। ਇਹ ਵਾਸ਼ ਕਰਨ ਲੱਗ ਗਈ ਸੀਗੀ ਇੱਥੇ ਮੈਂ, ਅਤੇ ਹਾਲਤ ਮੇਰੀ ਵੀ ਨਾ, ਮੈਨੂੰ ਦੁਬਾਰੇ ਨਹਾਉਣਾ ਪੈਣਾ ਏ। ਕੱਪੜੇ ਸਾਰੇ ਕੱਪੜੇ ਵਾਸ਼ ਕਰਨ ਤੋਂ ਬਾਅਦ ਗਿੱਲੇ ਜਿਹੇ ਹੋ ਜਾਂਦੇ ਨੇ, ਪਸੀਨਾ, ਝਾੜੂ ਪੋਚੇ ਕੀਤੇ, ਕਿਚਨ ਦਾ ਕੰਮ ਨਿਬੇੜਿਆ ਅਤੇ ਹੁਣ ਕੰਮ ਨਿਬੇੜਨ ਤੋਂ ਬਾਅਦ ਦੁਬਾਰਾ ਫਰੈਸ਼ ਹੋਵਾਂਗੀ ਮੈਂ। ਅਤੇ ਅੱਜ ਮੈਂ ਨਾ ਤੁਹਾਡੇ ਨਾਲ ਕੁਝ ਟਿਪਸ ਸਾਂਝੇ ਕਰਨੇ ਨੇ ਕਿ ਜੋ ਭੈਣਾਂ, ਦੇਖੋ ਮੇਰਾ ਵੀ ਇਹੀ ਕੰਮ ਹੈ, ਮੇਰੇ ਪੇਕੇ ਘਰ ਤੋਂ ਹਰ ਇੱਕ ਨਿੱਕੀ ਤੋਂ ਲੈ ਕੇ ਵੱਡੀ ਚੀਜ਼ ਆਉਂਦੀ ਰਹਿੰਦੀ ਹੈ। ਜਦੋਂ ਧੀਆਂ ਪੇਕੇ ਜਾਂਦੀਆਂ ਨਾ ਤਾਂ ਪੇਰੈਂਟਸ ਇੱਦਾਂ ਉਹਨਾਂ ਦੇ ਬੈਗ ਭਰ ਭਰ ਭੇਜਦੇ ਨੇ, ਜਾਂ ਹੋਰ ਵੀ ਜ਼ਰੂਰਤ ਦੀ ਹਰ ਇੱਕ ਚੀਜ਼ ਹੈ ਜਿਹੜੀ ਨਾ ਪੇਰੈਂਟਸ ਹੁਣ ਵੀ ਦਿੰਦੇ ਰਹਿੰਦੇ ਨੇ। ਮੇਰੇ ਨਾਲ ਤਾਂ ਇੱਦਾਂ ਹੀ ਹੁੰਦਾ, ਮੈਂ ਆਪਣੇ ਘਰ ਤੋਂ ਬਹੁਤ ਸਮਾਨ ਲੈ ਕੇ ਆਉਂਦੀ ਹਾਂ, ਜਾਂ ਇਹ ਕਹਿ ਸਕਦੇ ਹਾਂ ਕਿ ਵੀ ਮੇਰੇ ਪੇਰੈਂਟਸ ਦਿੰਦੇ ਨੇ, ਮੰਗ ਕੇ ਕਦੀ ਕੁਛ ਨਹੀਂ ਮੈਂ ਲੈ ਕੇ ਆਈ ਹੈਗੀ, ਪਰ ਪੇਰੈਂਟਸ ਨੂੰ ਆਪਣੇ ਆਪ ਅੱਜ ਵੀ ਫਿਕਰ ਹੁੰਦੀ ਹੈ ਕਿ ਉਹ ਹਰ ਇੱਕ ਚੀਜ਼ ਦਿੰਦੇ ਨੇ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਦੀ ਹਾਂ ਕਿ ਕੁਝ ਚੀਜ਼ਾਂ ਹੁੰਦੀਆਂ ਨੇ ਜੋ ਆਪਣੇ ਪੇਕੇ ਘਰ ਤੋਂ ਨਹੀਂ ਲੈ ਕੇ ਆਉਣੀਆਂ ਚਾਹੀਦੀਆਂ। ਪਹਿਲੇ ਨੰਬਰ 'ਤੇ ਤਾਂ ਜੀ ਕਦੀ ਵੀ ਆਪਣੇ ਪੇਕੇ ਘਰ ਤੋਂ ਸੂਈ ਨਹੀਂ ਲੈ ਕੇ ਆਉਣੀ ਚਾਹੀਦੀ, ਸੂਈ ਚੰਗਾ ਨਹੀਂ ਮੰਨਿਆ ਜਾਂਦਾ ਹੈਗਾ ਪੇਕੇ ਘਰ ਤੋਂ ਸੂਈ ਲੈ ਕੇ ਆਉਣਾ। ਦੂਜੀ ਚੀਜ਼ ਹੁੰਦੀ ਹੈ ਕੈਂਚੀ। ਕੈਂਚੀ ਕਦੀ ਨਹੀਂ ਲੈ ਕੇ ਆਉਣੀ ਚਾਹੀਦੀ ਪੇਕੇ ਘਰ ਤੋਂ, ਨਾ ਹੀ ਧੀ ਨੂੰ ਆਪਣੀ ਨੂੰ ਦਾਜ ਦੇ ਵਿੱਚ ਕੈਂਚੀ ਦੇਣੀ ਚਾਹੀਦੀ ਹੈ। ਅਤੇ ਫੋਰਥ ਚੀਜ਼ ਹੈਗੀ ਹੈ ਇੱਕ ਝਾੜੂ। ਝਾੜੂ ਇੰਨਾ ਅਸ਼ੁਭ ਮੰਨਿਆ ਜਾਂਦਾ ਨਾ ਵੀ ਪੇਕੇ ਘਰ ਤੋਂ ਕਦੀ ਵੀ ਝਾੜੂ, ਕਈ ਵਾਰੀ ਹੁੰਦਾ ਆਪਾਂ ਪੇਕੇ ਗਏ ਹੋਏ ਲੈ ਲਏ ਜਾਂ ਕੁਝ ਕੁਝ ਵੀ ਲਗਾ ਲਓ, ਵੀ ਇਹ ਚੀਜ਼ਾਂ ਅਸ਼ੁਭ ਮੰਨੀਆਂ ਜਾਂਦੀਆਂ। ਅਤੇ ਇੱਕ ਲਾਸਟ ਦੇ ਵਿੱਚ ਚੀਜ਼ ਹੋਰ ਦੱਸਦੀ ਹਾਂ ਤੁਹਾਨੂੰ, ਜਿਸ ਤਰ੍ਹਾਂ ਆਪਾਂ ਪੇਕੇ ਘਰ ਤੋਂ ਅਚਾਰ ਲੈ ਕੇ ਆਉਂਦੀਆਂ ਭੈਣਾਂ ਹੈ ਨਾ, ਮੈਂ ਵੀ ਪੇਕੇ ਘਰ ਤੋਂ ਆਪਣੇ ਅਚਾਰ ਲੈ ਕੇ ਆਉਂਦੀ ਹਾਂ। ਅਚਾਰ ਨਾ ਕਦੀ ਵੀ ਨਹੀਂ ਲੈ ਕੇ ਆਉਣਾ ਚਾਹੀਦਾ ਪੇਕੇ ਘਰ ਤੋਂ ਵੀ, ਅਤੇ ਜਾਂ ਕੋਈ ਹੋਰ ਆਪਣੇ ਰਿਲੇਟਿਵ ਨੇ ਆਪਾਂ ਨੂੰ ਅਚਾਰ ਪਾ ਕੇ ਭੇਜ ਦਿੰਦੇ ਨੇ ਹੈ ਨਾ, ਉਹ ਅਚਾਰ ਕਦੀ ਵੀ ਇੱਦਾਂ ਨਹੀਂ ਲੈ ਕੇ ਆਉਣਾ ਚਾਹੀਦਾ। ਜਿੱਥੋਂ ਵੀ ਅਚਾਰ ਆਉਂਦਾ ਏ ਹੈ ਨਾ, ਉਹਨਾਂ ਦੇ ਰਿਸ਼ਤਿਆਂ ਦੇ ਵਿੱਚ ਖਟਾਸ ਪੈਦਾ ਹੋ ਜਾਂਦੀ ਹੈ। ਸੋ ਇਸ ਲਈ ਇਹ ਚੀਜ਼ਾਂ ਨੂੰ ਅਵੋਇਡ ਕਰਿਆ ਕਰੋ। ਜੇਕਰ ਅਚਾਰ ਆਉਂਦਾ ਏ, ਅਸੀਂ ਪੇਕੇ ਘਰ ਤੋਂ ਅਚਾਰ ਲੈ ਕੇ ਆਉਂਦੇ ਹਾਂ, ਤਾਂ ਉਹਨਾਂ ਨੂੰ ਪੈਸੇ ਦੇ ਦਿਓ, ਦਸ, ਵੀਹ, ਤੀਹ, ਜੋ ਵੀ ਆਪਣੀ ਹੈ ਨਾ ਹੈਗਾ ਵੀ, ਨਹੀਂ ਜ਼ਿਆਦਾ ਤਾਂ ਨਹੀਂ ਲੈਂਦਾ ਹੈਗਾ ਕੋਈ ਵੀ ਹੈ ਵੀ ਪੈਸੇ ਨਹੀਂ ਲੈਂਦਾ ਜੇ ਆਪਣਾ ਰਿਲੇਟਿਵ ਜਾਂ ਪੇਕੇ
ਦਿੰਦੇ ਨੇ ਅਚਾਰ, ਪਰ ਅਸੀਂ ਮੰਮੀ ਨੂੰ ਬੋਲ ਕੇ ਪੈਸੇ ਦੇ ਕੇ ਆਉਂਦੀ ਹਾਂ। ਮੰਮੀ ਮੇਰੇ ਪਤਾ ਕੀ ਕਹਿੰਦੇ ਆ? ਬਸ ਦਸ ਰੁਪਏ ਦੇ ਦੇ, ਫਿਰ ਜ਼ਿਆਦਾ ਨਾ ਦੇਈਂ। ਤਾਂ ਇਹ ਇੱਕ ਉਹ ਹੋ ਜਾਂਦਾ ਕਿ ਆਪਾਂ ਅਚਾਰ ਮੁੱਲ ਖਰੀਦਿਆ, ਨਹੀਂ ਤਾਂ ਰਿਸ਼ਤਿਆਂ ਦੇ ਵਿੱਚ ਇੰਨੀ ਖਟਾਸ ਪੈਦਾ ਹੋ ਜਾਂਦੀ ਹੈ। ਵੈਸੇ ਤਾਂ ਇਹਨਾਂ ਚੀਜ਼ਾਂ ਨੂੰ ਕੋਈ ਮੰਨਦੇ ਨਹੀਂ ਹੈਗੇ ਅੱਜ ਕੱਲ੍ਹ, ਪਰ ਇਹ ਚੀਜ਼ਾਂ ਹੈ ਨਾ ਹੈ ਮੰਨਣਾ ਚਾਹੀਦਾ, ਇਹਨਾਂ ਨੂੰ ਵਿਚਾਰ ਕਰਨੇ ਚਾਹੀਦੇ ਨੇ ਇਹਨਾਂ ਗੱਲਾਂ ਦੇ ਵੀ। ਮੈਨੂੰ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਸਾਂਝੇ ਕਰਦੀ ਹਾਂ। ਇੱਕ ਭੈਣ ਮੇਰੇ ਮੈਨੂੰ ਕਾਫੀ ਟਾਈਮ ਹੋ ਗਿਆ ਪਹਿਲੇ ਵਲੋਗ ਦੇ ਵਿੱਚ ਵੀ ਕਹਿੰਦੇ ਸੀਗੇ, ਕਹਿੰਦੇ ਸਿਸਟਰ ਤੁਸੀਂ ਬਹੁਤ ਕੁਝ ਲੈ ਕੇ ਆਉਂਦੇ ਹੋ ਪੇਕੇ ਘਰ ਤੋਂ। ਦੇਖੋ ਜੀ ਹੈ ਨਾ, ਪੇਰੈਂਟਸ ਧੀਆਂ ਚਾਹੇ ਜਿੰਨੀ ਮਰਜ਼ੀ ਵੱਡੀਆਂ ਹੋ ਜਾਣ, ਆਪਣੀ ਧੀਆਂ ਨੂੰ ਦਿੰਦੇ ਹੀ ਹੁੰਦੇ ਨੇ, ਸਾਰੇ ਦਿੰਦੇ ਨੇ, ਇਕੱਲੇ ਮੇਰੇ ਨਹੀਂ ਦਿੰਦੇ ਹੈਗੇ। ਸਾਰੀਆਂ ਧੀਆਂ ਦੇ ਪੇਰੈਂਟਸ ਇੱਦਾਂ ਹੀ ਦਿੰਦੇ ਨੇ। ਦੇਖੋ ਜਿੰਨਾ ਚਿਰ ਮਾਂ ਪਿਓ ਹੁੰਦੇ ਨੇ ਤਾਂ ਉਹਨਾਂ ਦੇ ਸਿਰ 'ਤੇ ਬਹੁਤ ਐਸ਼ ਹੁੰਦੀ ਹੈ। ਬਾਕੀ ਪਰ ਭਾਈ ਭਰਜਾਈ ਵੀ ਬਹੁਤ ਨੇ ਜੀ ਜਿਹੜੇ ਆਪਣੀ ਨਣਦਾਂ ਨੂੰ ਇੰਨਾ ਪਿਆਰ ਅਤੇ ਸਤਿਕਾਰ ਦਿੰਦੇ ਨੇ। ਚਲੋ ਕੱਲ੍ਹ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਦੇਖੋ ਮੈਂ ਗੈਲਰੀ ਵੀ ਸਾਫ਼ ਕਰ ਲਈ ਹੈ। ਕੱਪੜੇ ਵਾਸ਼ ਕਰਨ ਤੋਂ ਬਾਅਦ ਹੀ ਗੈਲਰੀ ਸਾਫ਼ ਕਰਿਆ ਕਰਦੀ ਹਾਂ ਮੈਂ। ਜੇਕਰ ਹੁਣ ਅੱਜ ਕੱਪੜੇ ਧੋ ਲਏ, ਹੁਣ ਕੱਲ੍ਹ ਨਹੀਂ ਵਾਸ਼ ਕਰਾਂਗੀ, ਤਾਂ ਕੱਲ੍ਹ ਸਾਡੀ ਗੈਲਰੀ ਸਾਫ਼ ਪਈ ਰਹਿਣੀ ਹੈ, ਝਾੜੂ ਪੋਚਾ ਕਰਨ ਦੀ ਜ਼ਰੂਰਤ ਨਹੀਂ। ਕਿਉਂਕਿ ਝਾੜੂ ਪੋਚੇ ਜਿਸ ਦਿਨ ਮੈਂ ਕਰਦੀ ਹਾਂ ਨਾ ਕੱਪੜੇ ਵਾਸ਼, ਉਸੇ ਦਿਨ ਕਰਦੀ ਹਾਂ। ਉਂਝ ਗੈਲਰੀ ਦੇ ਕੋਈ ਕੰਮ ਹੈ ਨਹੀਂ, ਕੋਈ ਗੈਲਰੀ ਦੇ ਵਿੱਚ ਨਿਕਲਦਾ ਨਹੀਂ, ਸੋ ਇਸ ਲਈ ਆਪਾਂ ਨਹੀਂ ਕਰਦੇ ਝਾੜੂ ਪੋਚਾ। ਅਤੇ ਆਪਾਂ ਹੁਣ ਕਾਫੀ ਲੰਮਾ ਵਲੋਗ ਹੋ ਗਿਆ ਜੀ, ਕਰਦੇ ਹਾਂ ਆਪਾਂ ਵਲੋਗ the and. ਇੱਕ ਵਾਰ ਮੈਂ ਫੇਰ ਤੋਂ ਮੇਰੇ ਉਹਨਾਂ ਸਾਰਿਆਂ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ ਕਹਿੰਦੀ ਹਾਂ ਜੀ ਜੋ ਮੈਨੂੰ ਸਪੋਰਟ ਕਰ ਰਹੇ ਨੇ। ਕੁਝ ਮੇਰੇ ਪਹਿਲਾਂ ਕਾਫੀ ਟਾਈਮ ਤੋਂ ਜੁੜੇ ਹੋਏ ਨੇ ਭੈਣ ਭਰਾ ਉਹ ਨੇ, ਅਤੇ ਕੁਝ ਹੁਣ ਨਿਊ ਜੁੜੇ ਨੇ। ਪਲੀਜ਼ ਇੱਦਾਂ ਹੀ ਸਪੋਰਟ ਕਰਦੇ ਰਹੋ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਅਤੇ ਆਪਾਂ ਲਾਈਵ ਵੀ ਆਉਂਦੇ ਰਹਿੰਦੇ ਹਾਂ, ਪਲੀਜ਼ ਮੇਰੀ ਲਾਈਵ ਜ਼ਰੂਰ ਜੁਆਇਨ ਕਰਿਆ ਕਰੋ ਸਾਰੇ ਜਣੇ, ਅਤੇ ਰਾਤ ਦੇ ਟਾਈਮ ਵੀ ਲਾਈਵ ਆਉਂਦੀ ਹਾਂ ਜੀ ਮੈਂ।